ਉਹ ਗੰਨੇ ਵਾਲੇ ਬਲੌਗ ਉਹ ਕਰ ਰਹੇ ਪਿਆ, ਰੂਟਾਵੇਟਰ ਗੰਨੇ ਵਾਲਾ। ਮੱਕੀ ਵਾਲੀਆਂ ਸਾਰਿਆਂ ਨੇ ਹੀ ਕੱਢਤੀਆਂ ਹੁਣ ਨਾ। ਆਲੂ ਪੱਟਣੇ ਵਾਲੀ ਹੈ। ਵਧੀਆ ਕੰਮ ਕਰਿਆ ਵਾ ਉਹ ਵਾਲਾ। ਤੂੜੀ ਵਾਲੀ ਇਹਨਾਂ ਨੇ ਵੀ ਨਹੀਂ ਖੜਾਈ ਵੀ। ਸੱਤ ਫੁੱਟਾ ਇੱਕ ਪੱਚੀ ਦਾ, ਅੱਠ ਫੁੱਟਾ ਇੱਕ ਤੀਹ ਦਾ, ਛਪੰਜਾ ਇੰਚੀ ਇਕਾਹਠ। ਠੀਕ ਆ ਯਾਰ, ਇਹ ਰੇਟ ਤਾਂ ਤਿੰਨ ਪੱਚੀ ਦਾ ਠੀਕ ਆ, ਜਾਇਜ਼ ਆ ਰੇਟ ਤਾਂ। ਜੱਗ ਜੀ ਤਾਂ ਇਹਨਾਂ ਦਾ ਰੂਟਾਵੇਟਰ ਬੜਾ ਘੈਂਟ ਆਉਂਦਾ ਸ਼ਕਤੀਮਾਨ ਵਾਲਿਆਂ ਦਾ।
ਤੇ ਚੱਲਦਾ ਇਹਦੇ।
ਹਾਂ, ਨਾਲੇ ਇਹਨਾਂ ਦਾ ਰੰਗ ਵੀ ਨਹੀਂ ਉੱਡਦਾ, ਜਿਵੇਂ ਆ ਹੁਣ ਰੰਗ ਆ ਇਹਨਾਂ ਦਾ ਐਵੇਂ ਹੀ ਰੰਗ ਰਹਿਣਾ।
ਕਾਲੇ ਨੇ ਜਾਂ ਤਾਂ ਗਿਲੇ ਨਹੀਂ ਦਿਆ ਨਹੀਂ।
ਸ਼ਕਤੀਮਾਨ ਵਾਲਿਆਂ ਦਾ ਪੰਜ ਤੀਹ ਦੀ ਆ ਮੱਕੀ ਵਾਲੀ।
ਖਾੜਾ ਲਵਾ ਦਈਏ ਤੇਰਾ।
ਉਹ ਰੂਟਾਵੇਟਰ ਦੇਖਦੇ ਆ, ਰੂਟਾਵੇਟਰ ਉੱਧਰ ਆ, ਰੇਟ ਨਹੀਂ ਲਿਖਿਆ ਵਾ। ਆਹ ਰੂਟਾਵੇਟਰ ਜ਼ਿਆਦਾ ਜੰਮੂ ਸਜਾ ਨਾ, ਸੁਪਰ ਸੀਡਰ ਲਾਤਾ ਮੈਨੂੰ, ਇਹ ਖੋਲ ਕੇ ਰੱਖਿਆ ਵਾ ਲਾਤਾ
ਚੜਾਈ ਚ ਆ। ਤਾਂ ਬਿਟ ਰਿਹਾ
ਰੂਟਾਵੇਟਰ। ਹਾਂ, ਉਹ ਨੌ ਹੋਊਗਾ ਘੱਟੋ ਘੱਟ।
ਨੌ ਦੇ ਤਾਂ ਵੱਧ ਹੈ। ਉਹ ਗੋਗਲ ਵਾਲਾ ਅੱਡਾ ਕਿੱਥੇ ਆ ਯਾਰ?
ਹੈਗਾ ਐਡਾ ਦਾ ਹੈਗਾ ਹੈਗਾ ਯਾਰ।
ਨਹੀਂ ਹੈਗਾ। ਦੱਸ ਦੋ।
ਆ ਨਾਟ ਆ ਕਿਤੇ ਕਿਤੇ ਇਹ ਗੁੱਲੀਆਂ ਦਿੱਤੀਆਂ ਵੀ ਆਉਂਦੀਆਂ ਸੁਪਰ ਸੀਡਰ ਤਾਰਨੇ ਨੂੰ, ਰੋਟਾਵੇਟਰ ਬਣਾਉਣੇ ਨੂੰ। ਐ ਵੀ ਚੀਜ਼ ਬਣਾਈ ਵੀ ਆ ਉਦਾਂ ਨਾ।
ਵਜਨ ਬਹੁਤ।
ਵਿੱਚ ਤਾਂ ਕਈਆਂ ਨੇ ਨਾ ਇੱਥੇ ਪਤਾ ਨਹੀਂ ਮੈਂ ਕਿਹੜੀ ਕੰਪਨੀ ਦਾ ਦੇਖਿਆ ਤਾਂ ਇੱਥੇ ਬੀਜ ਰਲਦਾ ਕਰਦਾ ਉਹ। ਦੋ ਪੱਤੀਆਂ ਲਾ ਕੇ ਉਹਨਾਂ ਨੇ ਬੀਜ ਰਲਦਾ ਕਰਤਾ। ਇੱਕ ਪਚਵੰਜਾ ਦਾ
ਨੌ ਫੁੱਟਾ।
ਨੌ ਫੁੱਟ ਫੇਰ ਅੱਠ ਹੋਣਾ ਚਾਹੀਦਾ ਘੱਟੋ ਘੱਟ। ਇੱਥੇ ਅੱਠ ਵੀ ਦੱਸ ਦਿੰਦੇ ਆ, ਤੈਨੂੰ ਉਨਾ ਘਟਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ। ਇੱਕ ਪੈਂਤੀ, ਇੱਕ ਪੈਂਤੀ, ਚੱਲ ਤੂੰ ਪੈਂਤੀ ਘਟਾ ਲਾ। ਤਵੀਆਂ ਹੀ ਤਵੀਆਂ ਜ਼ਿਆਦਾ ਖੜੀਆਂ ਹਨਾ। ਇੱਕ ਪਚਵੰਜਾ। ਮੇਰੀ ਤਵੀਆਂ ਹੀ ਤਵੀਆਂ ਖੜਾਈਆਂ ਪਈਆਂ।
ਰੰਗ ਦੇਸੀ ਆ।
ਰੰਗ ਇਹ ਕਰਦਾ ਹੀ ਇਹੀ ਆ, ਇਹੀ ਰੰਗ ਕਰਦਾ ਇਹ।
ਦੇਸੀ ਆ
ਸ਼ੁਰੂ ਤੇ ਗੂਗਲ ਦੇ ਰੂਟਾਵੇਟਰ ਨੂੰ ਵੀ ਤਾਂ ਇਹੀ ਰੰਗ ਆ, ਇਹੀ ਰੰਗ ਕਰਦਾ ਸਾਰਿਆਂ ਨੂੰ। ਆਹ ਵਧੀਆ ਉੱਠਣ ਨਹੀਂ ਦਿੰਦਾ ਇਹ। ਆ ਵੀ ਕਿੰਨਾ ਤਿਹੱਤਰ ਹਜ਼ਾਰ ਦੇ ਆ। ਇਹ ਕਿੰਨੇ ਦੇ ਆ? ਪੈਂਹਠ ਹਜ਼ਾਰ ਦੇ, ਤੇਰਾਂ ਦੇ। ਯਾਰ ਖਾਸੇ ਮਹਿੰਗੇ ਹੈ ਵੀ ਹਨਾ। ਆ ਦੇਖ ਲੈ, ਇਹਨਾਂ ਨੂੰ ਵੀ ਟਾਇਰ ਆਉਣ ਲੱਗ ਗਏ।
ਇੱਕ ਲੱਖ ਪੈਂਤੀ ਹਜ਼ਾਰ ਦੇ।
ਦੂਈਆਂ ਜੈਕ ਵਾਲੇ ਆ ਫਿਰ ਇਹ, ਜੈਕ ਵਾਲੇ ਆ ਬਾਈ ਇਹ।
ਆਹ ਚਾਹੀਦੀਆਂ ਤਵੀਆਂ ਤਾਂ ਉਹ ਚਾਹੀਦੀਆਂ ਜਿੰਨੀਆਂ ਥੱਲੇ ਉਨੀਆਂ ਉੱਪਰ।
ਹਾਂ, ਟਰੈਕਟਰ ਖਿੱਚੂਗਾ ਕਿਹੜਾ ਉਹਨਾਂ ਨੂੰ? ਬਾਈ ਬਾਈ ਦੀਆਂ ਤਵੀਆਂ ਉਹ।
ਕਵਰ ਇਹੋ ਜਿਹੀਆਂ ਚਾਹੀਦੀਆਂ
ਟਰੈਕਟਰ ਆ ਜਾਣਾ ਇੰਨੇ ਦਾ।
ਇਹੋ ਜਿਹੀਆਂ ਚਾਹੀਦੀਆਂ ਨਾ ਤਵੀਆਂ
ਇਹੀ ਜੀਆਂ ਚਾਹੀਦੀਆਂ ਬਾਰਾਂ ਬਾਰਾਂ ਦੀਆਂ। ਤਿੰਨ ਲੱਖ ਪਚਾਸੀ ਹਜ਼ਾਰ ਦੀਆਂ, ਬੜਾ ਰੇਟ ਚੱਕਿਆ ਵਾ ਹਨਾ। ਆਹ ਹਨਾ, ਟਰੈਕਟਰ ਨੂੰ ਆ ਪੈ ਜਾਣੇ।
ਤਵੀਆਂ ਤਾਂ ਐ ਜਿਹਨੂੰ ਚੀਜ਼ ਕਹਿੰਦੇ ਆ। ਦੇਖ ਲੈ, ਜਿੰਨੀਆਂ ਥੱਲੇ ਆ ਉਨੀਆਂ ਹੀ ਉੱਪਰ ਚੱਕੀਆਂ ਹੋਈਆਂ।
ਚੱਲ ਪ੍ਰੀਤ, ਭੈਣ ਦੇ ਤੁਹਾਡੇ ਸੱਠ ਨਹੀਂ ਖਿੱਚਣੀਆਂ, ਹੋਰ ਕਹੇ ਨੇ ਖਿੱਚਣੀਆਂ।
ਹੋਰ ਟਰੈਕਟਰ ਦਾ ਇੰਨੇ ਮਾਡਲ ਹੋਣਾ ਆਪਣਾ ਦੇਖ ਲੈ ਫਾਰਮ ਠੀਕ ਹੈ ਤਾਂ ਫਾਰਮ ਟਰੈਕ
ਤਾਂ ਹੀ ਫਾਰਮ ਟਰੈਕ ਨੂੰ ਖਿੱਚਣੀਆਂ, ਸੱਠ ਸੱਠ ਨਹੀਂ ਖਿੱਚਣੀਆਂ ਇਹ, ਹੋਰ ਤੇ ਬਾਕੀ ਤਾਂ ਗੱਲੇ ਨਹੀਂ ਹੈਗੀ।
ਉਹ ਤਾਂ ਖਾਲੀ ਵੀ।
ਇਹਨਾਂ ਦੀਆਂ ਵੀ ਚੀਜ਼ਾਂ ਹਾਲੋ ਸਵਾ ਕੇ ਬੜੇ ਵਧੀਆ ਮਿਲਦੇ ਆ, ਵਿਕਦੇ ਆ ਨਾ ਇਹਨਾਂ ਦੇ ਵੀ ਬਹੁਤ। ਪ੍ਰੀਤ ਨਹੀਂ ਆ ਦਵਾ ਦਈਏ। ਚਾਰ ਪਚਾਸੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ। ਉਹ ਬਾਈ ਬਾਈ ਦੀਆਂ ਇਹ ਅਠਾਰਾਂ ਅਠਾਰਾਂ। ਉਹ ਤੁਸੀਂ ਪਲਾਂਟਰ ਲੈਣਾ ਦਾ
ਕਿਹੜਾ ਪਲਾਂਟਰ?
ਆਹ ਆਟੋਮੈਟਿਕ ਵਾਲਾ?
ਕਿਹੜਾ? ਆਲੂ ਲਾਉਣੇ ਵਾਲੇ ਲੈ ਤਾਰ ਵਾਲੀ ਮਸ਼ੀਨ ਆ ਸਾਡੇ ਕੋਲ।
ਹਾਂ, ਉਹ
ਮਜ਼ਦੂਰ ਏਕਤਾ,
ਇੱਧਰ ਦੇਖ ਤੂੰ, ਇਕੱਠਾ ਹੀ ਸੌਦਾ ਮਾਰਿਆ ਵਾ ਦਾਤਾਂ ਦਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਹਿ ਹੁਣ ਨਾਰੇ ਵੀ ਲਾਉਣੇ ਨਾਲ ਦੀ ਨਾਲ।
ਹਾਂ ਸਹੀ ਗੱਲ ਆ।
ਤਾਂ ਬੋਲੋ ਨਾਲ ਕੁਛ।
ਆ ਦਾਤੀ ਆ ਨਾ ਇੱਕ ਲੇਖੇ ਦੀ ਇਹ।
ਦਾਤੀ ਉਹ ਪਿੱਛੇ ਰਹੇ ਨੇ ਉੱਪਰ ਮਾਰਨੀ ਮੱਥੇ ਤੇ।
ਜੈਸ ਮਾਡਲ ਲੈ, ਅਰਜਨ ਦਾ ਤਾਂ ਹੈ ਨਹੀਂ ਯਾਰ।
ਉਹੀ ਤਾਂ ਚੀਜ਼ਾਂ ਵਧੀਆ ਚੀਜ਼ਾਂ ਹੀ ਆ ਜਿਹੜੇ ਮਸ਼ਹੂਰ ਟਰੈਕਟਰ ਉਹਨਾਂ ਦੇ ਹੋਣ।
ਹੂੰ
ਫਾਰਮ ਵੀ ਖੜਾ ਹੋਣਾ ਕਿਤੇ ਉਹ ਦੇ
ਉਹ ਲੈ ਲਾ ਸੱਠ ਉਹ
ਉਹ ਸੱਠ
ਹੂੰ
ਕਿਹੜੀ
ਉਹ ਟੀਪ ਜੀ ਤੇਲ ਵਾਲੀ
ਸੇਲ ਸੂਲ ਕਰਨੇ ਖਾਤਰ ਲਾਏ ਵੇ ਕਿ ਵੈਸੇ ਹੀ ਲਾਏ ਵੇ ਆ?
ਤੇ ਸੇਲ ਕਰਨੇ ਕਰਕੇ
ਲੈ ਲੈਣੇ ਆ।
ਖਬਰ ਵੈਸੇ ਹੀ ਲਾਏ ਵੇ ਆ।
ਇਹ ਲੈ ਲੈਣੇ ਤੂੰ ਹੋਰ ਮਿਲ ਜੇ ਇੱਕ ਤਾਂ। ਜਦ ਤੂੰ ਯੂਟਿਊਬਰ ਵਾਲੇ ਵਾਂਗ ਉਹਨਾਂ ਡਰੋਨ ਲੱਜੀ ਆਹ ਚੀਜ਼ਾਂ ਲੈ ਲੈ ਕੇ ਤੇ ਇੰਜਣ ਰੱਖ ਰੱਖ ਚਲਾਈ ਜੇ ਥੱਲੇ ਥੱਲੇ ਚੱਲ ਪੰਦੀਆਂ ਬਹੁਤ ਵੀਡੀਓ ਚੱਲਦੀਆਂ।
ਹਾਂ ਹਾਂ
ਕਿਆ ਲੈ ਲਈ ਇਹਨਾਂ ਤੇ
ਕਿਆ ਕਰਨਾ ਹੈ ਤੇ?
ਖਬਰੇ ਕਿੰਨੇ ਦਾ ਹੋਣਾ?
ਮੋਟਰ ਫਿੱਟ ਕਰਨੀ ਇਹਨਾਂ ਚ। ਮਜ਼ਾਕ ਕਰਦਾ ਏ।
ਐ ਮਜ਼ਾਕ ਮੰਨਦਾ। ਉਹ ਅੱਠ ਸੌ ਪਚਵੰਜਾ ਘੰਟੇ ਤਿਆਰ ਕਰਿਆ ਵਾ ਹਨਾ।
ਆ ਵੀ ਐਚ ਐਮ ਟੀ
ਆ ਕਿੰਨੇ ਦਾ? ਛੇ ਹਜ਼ਾਰ ਦਾ।
ਉਹ ਬੱਲੇ
ਹੂੰ ਹੂੰ ਛੇ ਹਜ਼ਾਰ ਦਾ।
ਨਹੀਂ ਚੱਲਦਾ, ਚੱਲਦਾ ਨਾ ਹੈਗਾ
ਇਹ ਆ
ਬਸ ਇਦਾਂ ਹੀ ਆ, ਅੱਗੇ ਪਿੱਛੇ ਹੁੰਦਾ
ਰਿਮੋਟ ਤੇ ਯਾਰ, ਰਿਮੋਟ ਤੇ
ਹੈ।
ਰਿਮੋਟ ਤੇ ਆ ਨਹੀਂ।
ਮੋੜ ਤੇ ਹੋਊਗਾ ਉਹ।
ਹੂੰ, ਫਿਰ ਤਾਂ ਮੰਨ ਲੈਂਦੇ ਆ, ਫਿਰ ਮੰਨ ਲੈਂਦੇ ਆ ਰਿਮੋਟ ਨਾਲ।
ਰਿਮੋਟ ਵਾਲਾ ਥੋੜੀ ਐਵੇਂ ਹੀ।
ਚਲੋ ਓਏ।
ਚਲੋ ਚਲੋ ਤੁਰੋ ਯਾਰ।
ਉੱਥੇ ਰੂਟਾਵੀਟਰ ਕਿੱਟ ਵੀ ਹੈ,
ਉਹ ਚੌਦਾਂ
ਕਿੱਟ ਵੀ ਹੈ। ਕਿੰਨਾ ਫੁੱਟਾ ਹੋਊਗਾ ਨਾਲ ਸਪਰਿੰਗ ਫੱਟਾ
ਉਹ ਫੱਟਾ ਤੇ ਯਾਰ ਹਰੇਕ ਦੇ ਨਾਲ ਆਉਂਦਾ। ਹਾਂ, ਹਰੇਕ ਦੇ ਨਾਲ ਹੁੰਦਾ ਫੱਟਾ। ਮਹਿੰਗਾ ਜ਼ਿਆਦਾ ਕਰਿਆ ਵਾ ਯਾਰ ਸੱਤ ਫੁੱਟ ਹਨਾ। ਢਾਈ ਦਾ ਇੰਨੇ ਦਾ ਤਾਂ ਨਹੀਂ ਹੁੰਦਾ, ਇੰਨੇ ਦਾ ਤਾਂ ਯਾਰ ਅੱਠ ਉੱਠ ਮਿਲਦਾ।
ਦੋ ਲੱਖ
ਡਿਸਕਾਊਂਟ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਕਰਕੇ। ਆਹ ਸਿਸਟਮ ਕਿਆ ਕਰਿਆ ਵਾ ਵਿੱਚ?
ਉਹਨਾਂ ਵਾ
ਜੀਰੀ ਵਾਲੀ,
ਮੱਕੀ ਵਾਲੀ ਨਾਲ
ਮੱਕੀ ਵਾਲੀ।
ਅੱਗੇ
ਹਾਂ, ਆਹ ਕਾਹਦੇ ਖਾਤਰ ਲਾਏ ਵੇ ਨੇ?
ਦੌੜ ਥੋੜੀ ਪੈਂਦੀ ਉਹਦੇ ਤਾਂ ਬੀਜਣੀ ਹੈ ਸਿੱਧਾ ਤਿਆਰ ਕਰਕੇ। ਇਹੀ ਤਾਂ ਬੀਜੀ ਸੁੱਟਦੀ ਹੈ ਵਿੱਚ ਆਪਣੇ ਜਿਹੜੀ ਉਹ ਇਹ ਇਹਦੇ ਨਾਲ ਦੀ ਉਹ ਆ।
ਕਿਉਂ ਹੈ?
ਹੋਰ ਕਿ ਇਹਦੇ ਪਰ ਐ ਇਹਦੇ ਚ ਦਾਣਾ ਚੜੀ ਜਾਣਾ ਏ। ਇਹ ਮੱਕੀ ਦਾ ਨਹੀਂ, ਇਹਨੇ ਐ ਘੁੰਮੀ ਜਾਣਾ ਬਾਹਰ।
ਹਾਂ, ਇਹਦੇ ਨਾਲ ਘੁੰਮ ਕੇ ਐਂ ਬਾਹਰ ਵੱਜਣਾ। ਅੱਛਾ, ਫਿਰ ਇਹਦਾ ਸਿੱਧੀ ਬਜਾਈ ਵਾਲੀ ਹੋਊਗੀ। ਬੈੱਡ ਨੇ ਬੈੱਡ ਥੋੜੀ ਤਿਆਰ ਕਰਨਾ ਇਹਨੇ।
ਇਹ ਮੱਕੀ ਵਾਲੀ ਨਹੀਂ ਹੈਗੀ, ਮੱਕੀ ਦਾ ਤਾਂ ਇਹਦੇ ਚ ਤਾਂ ਮੱਕੀ ਦਾ ਦਾਣਾ ਆਉਣਾ ਹੀ ਨਹੀਂ।
ਹਾਂ, ਕਾਸੇ ਹੋਰ ਵਾਲੀ ਹੋਊਗੀ ਇਹ।
ਇਹ ਜੀਰੀ ਦੀ ਸਿੱਧੀ ਵੀ ਆਈ ਹੋਊ।
ਹਾਂ, ਜੀਰੀ ਦੀ ਬਜਾਈ ਹੋਊਗੀ ਸਿੱਧੀ ਇਹ।
ਉਹ ਲਮਟੀਨ ਕਿੱਥੇ ਗਿਆ?
ਪਤਾ ਨਹੀਂ ਇੱਥੇ ਹੀ ਹੋਣਾ। ਉਹ ਸਵੈਨ ਵਾਲਿਆਂ ਦਾ ਵੀ ਸੁਪਰ ਸੀਡਰ ਆ ਗਿਆ, ਡਿਸਕਾਂ ਵਾਲਾ, ਡਿਸਕਾਂ ਵਾਲਾ। ਇੱਕ ਰੰਗ ਕਰਤਾ ਨਾ ਇਹਨਾਂ, ਦੋ ਰੰਗ ਵਾਲਾ ਜ਼ਿਆਦਾ ਘੈਂਟ ਲੱਗਦਾ ਤਾ। ਰੇਟ ਨਹੀਂ ਲਾਇਆ ਵਾ ਇਹਨਾਂ ਨੇ,
ਮੂਰੇ ਲਾਇਆ
ਲਾਇਆ ਵਾ ਨਹੀਂ। ਉਹ ਪਰਾਂ ਵਾਲੇ ਸੁਪਰ ਸੀਡਰ ਪਰ ਲਾਇਆ ਵਾ। ਢਾਈ ਲੱਖ ਦਾ ਮੇਲਾ ਪ੍ਰਾਈਸ ਹੈਗਾ ਦੋ ਚਾਲੀ। ਕਿੰਨੇ ਫੁੱਟ ਆ ਇਹ ਨਹੀਂ ਦਿਖਦਾ, ਇਹ ਨਹੀਂ ਦੱਸਿਆ ਵਾ। ਬਲੇਡ ਸੈੱਟ ਫ੍ਰੀ ਆ ਇੱਕ ਨਾਲ। ਉਹ ਸੁਪਰ ਸੀਡਰ ਤੇ ਜਿਹੜਾ ਸਾਹਮਣੇ ਖੜਾ ਸੱਤ ਫੁੱਟਾ ਲਾਤਾ ਮੈਨੂੰ ਉਹ ਢਾਈ ਦਾ ਉਹ। ਹਾਂ
ਬੋਲਟ ਵੀ ਮਿਲਣਾ
ਹਾਂ, ਬੋਲਟ ਵੀ ਲਾਇਆ ਵਾ।
ਨਾਲ ਜਿੱਤੋ,
ਹਾਂ, ਆਲੂ ਵਾਲੀ ਮਸ਼ੀਨ ਵੀ ਆ ਗਈ ਇਹਨਾਂ ਦਾ ਪਲਾਂਟਰ।
ਨਾਲ ਬੋਲਟ ਵੀ ਜਿੱਤੋ।
ਹਾਂ, ਕੋਈ ਡਰਾ ਡਰੂ ਹੋਣਾ ਫਿਰ। ਮੋਟੇ ਆ ਬੁੱਕ ਕਰਾ ਜੀਏ ਤੇਰੀ ਟਰੈਕਟਰ ਵਾਲੀ ਮਸ਼ੀਨ। ਹੈਂ,
ਆਹ ਦੇ ਹੰਡੇ ਜੀ ਐਕਸਟਰਾ।
ਇਹਨਾਂ ਦੇ ਵੀ ਭੈਣ ਚੋ ਤਕੜੇ ਆ ਬਾਈ ਲੇਜ਼ਰ, ਲੇਜ਼ਰ ਇਹਨਾਂ ਦੇ ਤਕੜੇ ਆ।
ਹਾਂ ਹਾਂ,
ਬਲੈਕ ਸਟੋਨ।
ਯੂਨੀਵਰਸਿਟੀ ਤਾਂ ਬਹੁਤ ਬੜੀ ਆ ਨਾ ਇਹ। ਖੜ ਜਾ, ਕਿਸਮ ਦੇਖਣ ਦੇ ਕਿਹੜੀ ਆ।
ਅਠਾਨਵੇਂ ਆ,
ਅਠਾਨਵੇਂ ਨਹੀਂ, ਪਚਾਨਵੇਂ ਆ।
ਅਠਾਨਵੇਂ ਆ ਅੰਨੇ ਅਠਾਨਵੇਂ ਇੱਧਰਲੀ ਸਾਈਡ।
ਪਚਾਨਵੇਂ ਇੱਧਰਲੀ ਸਾਈਡ, ਅਠਾਨਵੇਂ ਇੱਧਰਲੀ ਸਾਈਡ ਲਿਖਿਆ ਵਾ।
ਚੱਲ ਉਹ ਜੇ ਇੱਕ ਇਕੱਠੇ ਜੀ ਲੈ ਚੱਲਦੇ ਆਂ, ਬੀਜ ਲਾਂਗੇ ਜਾ ਕੇ
ਹਾਂ, ਕਾਦੀ? ਗੰਨੇ ਦੀ ਹੈ ਨਾ।
ਗੰਨੇ ਦੀ।
ਅਠਾਸੀ। ਕਣਕ ਹੈ ਵੀ, ਕਾਲੀ ਕਣਕ ਆ। ਮੱਕੀ ਮੁੱਕੀ ਸਾਰਾ ਕੁਛ, ਪਿਆਜ਼ ਪਿਊਜ਼ ਤੇ ਸਾਰਾ ਉਹ ਲਿਖਿਆ ਵਾ ਨਾ, ਕਿਹੜੀ ਕਿਹੜੀ ਉਹ ਨਸਲ ਆ। ਤੈਂ ਫੁੱਲ ਗੋਭੀ ਦਾ ਬੂਟਾ ਲੈਣਾ? ਗੰਨਾ ਤਾਂ ਯਾਰ ਆਪਣੇ ਏਰੀਆ 'ਚ ਤਾਂ ਪਚਾਸੀ ਓ ਚੱਲਦਾ ਜ਼ਿਆਦਾ। ਇੱਕ ਪਚਾਸੀ ਹੋ ਗਿਆ, ਇੱਕ ਪਚਾਨਵੇਂ ਹੋ ਗਿਆ। ਡਰੈਗਨ ਫਰੂਟ ਨਾ ਦਵਾ ਦਵਾਂ ਤੈਨੂੰ? ਟੋਟਲੀ ਸਾਰਾ ਹੀ ਸਮਾਨ ਆ ਜਿੱਥੇ ਤੱਕ ਮੈਨੂੰ ਲੱਗਦਾ ਉਰੇ, ਸ਼ਹਿਦ ਵਗੈਰਾ, ਕੋਈ ਵੀ ਬੀਜ ਬੂਜ ਵਗੈਰਾ ਹਨਾ, ਸਾਰਾ ਕੁਝ ਹੀ ਆ ਟੋਟਲੀ। ਸਟਾਲਾਂ ਹੀ ਬਹੁਤ ਲੱਗੀਆਂ ਹੋਈਆਂ ਸ਼ਹਿਦ ਵਗੈਰਾ ਦੀਆਂ, ਤੇਲ ਵਗੈਰਾ, ਗੁੜ, ਬੀਜ, ਸਭ ਕੁਝ ਆ ਟੋਟਲੀ। ਓਏ ਪ੍ਰੀਤ, ਉਹ ਦੇਖ ਲਾਲ ਮੱਕੀ ਉਧਰ, ਲਾਲ ਮੱਕੀ ਦੀ ਲਾਲ ਛੱਲੀ। ਉਹਦਾ ਕਹਿੰਦਾ ਮੈਂ ਗਾਂ ਨੂੰ ਇਹੀ ਜਿਹਾ ਗੰਨਾ ਬੀਜਣਾ ਆ ਜਿਹੜਾ ਇੰਨਾ ਮੋਟਾ ਉੱਚਾ ਹੋਊਗਾ।
ਹੋਊਗਾ ਘੱਟੋ ਘੱਟ ਪੰਦਰਾਂ ਸੋਲਾਂ ਫੁੱਟ ਆ ਨਾ ਇਹ। ਓਏ ਤੇ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ। ਤੇ ਹੁਣ ਕਰਦੇ ਆ ਰਵਾਨਗੀ ਆਪਾਂ ਪਿੰਡ ਦੀ। ਯਾਰ ਇੱਧਰ ਸ਼ਾਮਾਂ ਸ਼ਾਮਾਂ ਚੱਲਦੇ ਆ। ਓਏ ਕਿੱਧਰ ਨੂੰ ਆ? ਪਤਾ ਨਹੀਂ ਕਿਸੇ ਤਰ੍ਹਾਂ ਜਾਂ ਕਿੱਧਰ ਨੂੰ ਜਾਈ ਜਾਂਦਾ। ਬਹੁਤ ਬੜੀ ਆ ਬਾਈ ਯੂਨੀਵਰਸਿਟੀ ਦਾ। ਸਿੱਧਰ ਹੈ, ਸਿੱਧਰ ਹੈ। ਦੋ ਵਾਰ ਤਾਂ ਇਹ ਖੋ ਗਿਆ ਤਾਂ ਪਤਾ ਨਹੀਂ ਕਿੱਧਰ ਨੂੰ ਚਲੇ ਜਾਂਦਾ। ਦੋ ਵਾਰ ਕੋ ਲੱਭਿਆ ਇਹ, ਦੋ ਵਾਰ ਖੋ ਗਿਆ ਤਾਂ ਇਹ।
ਸਾਲਾ ਮੂਲੀਆਂ ਦੇ ਬੀਜ ਲੈਣੇ, ਪਰੌਂਠੇ ਖਾਏ ਕਰਨੇ ਆ।
ਆ ਬੂਟੇ ਹੀ ਬੂਟੇ ਆ ਯਾਰ, ਤੁਸੀਂ ਲੈ ਨਹੀਂ ਸਕਦੇ ਬੂਟੇ ਨੂੰ। ਇਹਨਾਂ ਨੇ ਬਾਹਰ ਸਟਾਲ ਲਾਈਆਂ ਹੋਈਆਂ ਨਾ, ਗਲਤ ਲਾਈਆਂ ਹੋਈਆਂ। ਗਮਲੇ ਵੀ ਲੈ ਕੇ ਆਉਣੇ ਤੇ ਯਾਰ, ਤੁਸੀਂ ਗਮਲੇ ਵੀ ਨਹੀਂ ਲੈ ਕੇ।
ਆ ਲੈ ਲਾ ਆਪਣੇ ਗਮਲੇ।
ਆ ਹੋਰ ਇਹ ਕਿੱਥੇ ਗਮਲੇ ਅੰਦਰ ਤੇ ਗਮਲੇ।
ਪਿੰਡ ਤੇ ਲੈ।